ਅੱਜ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਸਤਲੁਜ ਦੀ ਮਾਰ ਪਈ ਹੋਈ ਹੈ ਔਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਬਣੇ ਹੋਏ ਨੇ। ਕਈ ਦਿਨ ਹੋ ਗਏ ਨੇ ਇੱਥੇ ਪਾਣੀ ਖੜੇ ਹੋਏ ਨੂੰ। ਜਦੋਂ ਸਤਲੁਜ ਦਰਿਆ ਦਾ ਪਾਣੀ ਵਧਿਆ ਤਾਂ ਇਸ ਦਾ ਪਿੰਡਾਂ ਦੇ ਵਿੱਚ ਪਾਣੀ ਆਇਆ ਔਰ ਘਰਾਂ ਦੇ ਵਿੱਚ ਪਾਣੀ ਆ ਗਿਆ, ਬੜਾ ਔਖਾ ਹੋਇਆ ਪਿਆ। ਤਾਂ ਸੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਘਰ ਜਿਹੜਾ ਉਹ ਘਿਰਿਆ ਹੋਇਆ ਔਰ ਚਾਰੋਂ ਪਾਸੇ ਪਾਣੀ ਹੈ, ਚਾਰੋਂ ਪਾਸੇ ਇਸ ਘਰ ਦੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਹੈਗਾ। ਕਿਸ਼ਤੀ ਵੀ ਇਹਨਾਂ ਨੇ ਰੱਖੀ ਹੋਈ ਹੈ, ਜਦੋਂ ਬੱਚਿਆਂ ਨੂੰ ਇੱਥੋਂ ਕਿਤੋਂ ਕੱਢਣਾ ਹੁੰਦਾ ਜਾਂ ਕਿਤੇ ਲੈ ਕੇ ਜਾਣਾ ਹੁੰਦਾ ਤਾਂ ਕਿਸ਼ਤੀ ਦੇ ਜ਼ਰੀਏ ਜਿਹੜਾ ਉਹ ਲੈ ਕੇ ਜਾਂਦੇ ਹੈਗੇ। ਤਾਂ ਬਾਹਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿੰਨੇ ਫੁੱਟ ਪਾਣੀ ਜਿਹੜਾ ਉਹ ਬਾਹਰ ਨਜ਼ਰ ਆਉਂਦਾ, ਉਹ ਪੂਰਾ ਘਰ ਜਿਹੜਾ ਉਹ ਪਾਣੀ ਨਾਲ ਭਰਿਆ ਹੋਇਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਹੋਰ ਵੀ ਤਸਵੀਰ ਜਿਹੜੀ ਹੈ ਅਸੀਂ ਦਿਖਾਣੇ ਹੈਗੇ ਆ ਕਿ ਇਸ ਪਾਸੇ ਜਿਹੜਾ ਘਰ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਧਰ ਪਾਣੀ ਜਿਹੜਾ ਉਹ ਭਰਿਆ ਹੋਇਆ, ਸਮਾਨ ਜਿਹੜਾ ਉਹ ਉੱਪਰ ਰੱਖਿਆ ਹੋਇਆ ਤਾਂ ਕਿ ਦਾਣੇ ਜਿਹੜੇ ਆ ਉਹ ਖਰਾਬ ਨਾ ਹੋਣ। ਅੰਦਰ ਜਿਹੜਾ ਪਾਣੀ ਹੈ ਉਹ ਗਿਆ ਚਲਾ ਹੋਇਆ। ਸੁਰਜੀਤ ਜੀ, ਇਹ ਕਦੋਂ ਤੋਂ ਜਿਹੜਾ ਪਾਣੀ ਹੈ ਉਹ ਇੱਥੇ ਆਇਆ ਹੋਇਆ?
ਇਹ ਸੱਤ ਅੱਠ ਦਿਨ ਹੋ ਚੱਲਿਆ।
ਅੱਛਾ।
ਹਾਂਜੀ, ਤੇ ਬਹੁਤ ਪਾਣੀ ਨੇ ਖਰਾਬ ਕੀਤਾ ਜੀ। ਮਹੇ ਕੱਢਿਆ, ਬੱਚੇ ਬੱਚੇ ਬਹੁਤ ਮ- ਮਹੇ ਕੱਢੇ ਆ ਤੇ ਬੜੇ ਮੰਦੇ ਹਾਲ ਹੋਏ ਆ।
ਹੂੰ
ਤੇ ਮਹਾਂ ਹੀ ਬ- ਡੰਗਰ ਡੁੰਗਰ ਟਰੈਕਟਰਾਂ ਮਗਰ ਬੰਨ ਕੇ ਧਰੂ ਕੇ ਲਗਾਏ ਆ, ਸਕੂਲ 'ਚ ਡੱਕੇ ਆ ਤੇ ਬੜੇ ਮੁਸ਼ਕਲ ਇੱਥੇ ਆ ਕੇ ਅਸੀਂ ਬੜੇ ਦੁਨੀਆ ਔਖੇ ਬੜੇ ਆ।
ਹਾਂ ਹੂੰ ਤਾਂ ਪੂਰਾ ਘਰ ਜਿਹੜਾ ਪਾਣੀ ਨਾਲ ਘਿਰਿਆ ਹੋਇਆ, ਆਸੇ-ਪਾਸੇ ਵੀ ਸਾਰਾ ਪਾਣੀ ਹੈ।
ਆਸੇ ਪਾਸੇ ਤੋੜ ਪਾਣੀ ਚਾਰ ਚਫੇਰੇ ਕੰਧਾਂ ਦੇ ਨਾਲ ਲੱਗ ਗਿਆ। ਅਸੀਂ ਲ- ਗੱਟੇ ਲਾਉਂਦੇ ਰਹੇ, ਗੱਟਿਆਂ ਨਾਲ ਨਹੀਂ ਰੁਕਿਆ, ਫਿਰ ਵੀ ਅੰਦਰ ਪਾਣੀ ਵੜ ਗਿਆ
ਹੂੰ ਤਾਂ ਅੰਦਰ ਪਾਣੀ ਵੜ ਚਲਾ ਗਿਆ, ਤਾਂ ਉੱਪਰ ਤਰਪਾਲ ਲਾਈ ਹੋਈ ਹੈ।
ਤੇ ਅੰਦਰ ਚਲਿਆ ਗਿਆ। ਉੱਤੇ ਤਰਪਾਲ ਕੋਠੇ ਤੇ ਲਾਈ ਆ, ਮੰਜਾ ਪਾਇਆ ਇੱਕ, ਤੇ ਮੀਂਹ ਆਉਂਦਾ ਤਰਪਾਲ ਵੀ ਉੱਡ ਜਾਂਦੀ ਏ। ਕੋਈ ਸਰਕਾਰ ਤਰਪਾਲ ਨਹੀਂ ਦਿੰਦੀ, ਕੋਈ ਕੁਛ ਵੀ ਨਹੀਂ ਦਿੰਦੀ ਸਾਨੂੰ।
ਹੂੰ ਤਾਂ ਨੌਜਵਾਨ ਵੀ ਤੁਹਾਨੂੰ ਦਿਖਾਣੇ ਹੈਗੇ ਆ, ਨੌਜਵਾਨ ਸੇਵਾ ਕਰ ਰਹੇ ਹੈਗੇ ਆ ਪਿੰਡਾਂ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੈਗੇ ਹੋ ਕਿਉਂਕਿ ਇਹ ਡਾਂਗਾ ਵੀ ਹੱਥ 'ਚ ਇਸ ਕਰਕੇ ਫੜੀਆਂ ਹੋਈਆਂ ਕਿ ਪਾਣੀ ਦਾ ਪਤਾ ਨਹੀਂ ਲੱਗਦਾ ਕਿ ਕਿੱਥੇ ਪਾਣੀ ਦਾ ਲੈਵਲ ਹੈਗਾ ਔਰ ਕਈ ਵਾਰ ਜਿਹੜਾ ਸੱਪ ਵੀ ਜਿਹੜਾ ਪਾਣੀ ਦੇ ਵਿੱਚ ਆ ਜਾਂਦਾ ਹੈ। ਤਾਂ ਨੌਜਵਾਨ ਸਾਡੇ ਨਾਲ ਮੌਜੂਦ ਹੈਗੇ ਆ, ਕਈ ਵਾਰ ਸੱਪ ਜਿਹੜਾ ਇਸ ਇਲਾਕੇ ਦੇ ਵਿੱਚ ਨਜ਼ਰ ਆ ਜਾਂਦੇ ਆ।
ਹਾਂਜੀ, ਆਮ ਹੀ ਦੇਖੇ ਜਾਂਦੇ ਆ।
ਹੂੰ
ਸੱਪ ਤੋਂ ਵਗੈਰਾ ਹੋਰ ਵੀ ਭੈੜੀਆਂ ਚੀਜ਼ਾਂ, ਜਿਵੇਂ ਜੀ ਐਲੀਗੇਟਰ ਤੱਕ ਵੀ ਵੇਖੇ ਗਏ, ਮਗਰਮੱਛ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਆ, ਸਾਰਾ ਕੁਝ ਇੱਥੇ ਦੇਖਿਆ ਗਿਆ ਜੀ।
ਹੂੰ
ਤਾਂ ਕਰਕੇ ਵੀ ਆਪਦੀ ਸੇਫਟੀ ਵਾਸਤੇ ਵੀ ਜੋ ਵੀ ਅਸੀਂ ਡਾਂਗਾ ਲਈ ਫਿਰਦੇ ਆ, ਪਰ ਪ੍ਰਸ਼ਾਸਨ ਦੀ ਇੱਥੇ ਨਾਕਾਮੀ ਆ ਵੀ ਕੋਈ ਇੱਥੇ ਨਹੀਂ ਪਹੁੰਚ ਰਿਹਾ।
ਹਾਂ ਹੂੰ ਹੂੰ ਇੱਥੇ ਕਿਹੜੇ ਕਿਹੜੇ ਪਿੰਡ ਹੈ ਜਿਹੜੇ ਘਿਰੇ ਹੋਏ ਆ?
ਵੀ ਅਸੀਂ
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਨਹੀਂ, ਅਸੀਂ ਤਾਂ ਜੀ ਬਾਹਰੋਂ ਸੇਵਾ ਤੇ ਆਏ ਹਾਂ।
ਅੱਛਾ, ਸੇਵਾ ਤੋਂ ਆਏ, ਬਾਹਰ ਬਾਹਰੋਂ ਬਾਹਰੋਂ ਸੇਵਾ ਕਰ ਰਹੇ ਹੋ।
ਹਾਂਜੀ, ਸਾਡਾ ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਜੀ।
ਹੂੰ ਹੂੰ ਕੀ ਲੈ ਕੇ ਆਏ ਸੀਗੇ ਇੱਥੇ?
ਤੇ ਅਸੀਂ ਇੱਥੇ ਜੀ ਰਾਸ਼ਨ ਮੰਨ ਕੇ ਚੱਲੋ, ਫੀਡ, ਪਸ਼ੂਆਂ ਦਾ ਚਾਰਾ, ਡੰਗਰ ਜੋ ਵੀ ਹੁੰਦੀ ਆ ਹਨਾ ਆਪਣੇ ਘਰਾਂ 'ਚ ਵਰਤਣ ਵਾਲੀ ਘਰੇਲੂ ਵਸਤੂ।
ਤੁਸੀਂ ਅੱਗੇ ਹੋ ਕੇ ਆਏ ਹੋਗੇ, ਕਿਵੇਂ ਦੇ ਹਾਲਾਤ ਹੈ? ਜਿੱਦਾਂ ਇਹ ਘਰ ਦੇ ਦਾ ਪੂਰਾ ਆਲਾ ਦੁਆਲਾ ਹੀ ਸਾਰਾ ਪਾਣੀ ਨਾਲ ਹੀ ਘਿਰਿਆ ਹੋਇਆ, ਆਸੇ-ਪਾਸੇ ਸਾਰੇ ਘਰ ਪਾਣੀ ਨਾਲ ਘਿਰੇ ਹੋਏ ਨੇ।
ਬਹੁਤ ਬਹੁਤ ਜ਼ਿਆਦਾ ਹੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਸਕਦੇ ਆਪਾਂ।
ਹੂੰ
ਪਰ ਇੱਥੇ ਬਹੁਤ ਜ਼ਿਆਦਾ ਆਪਾਂ ਦੇਖੀਏ ਪ੍ਰਸ਼ਾਸਨ ਕੋਈ ਕਿਸੇ ਤਰ੍ਹਾਂ ਦੀ ਸਪੋਰਟ ਨਹੀਂ ਗੀ।
ਹੂੰ ਤਾਂ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈਗਾ, ਸਪੋਰਟ ਕਰਨੀ ਚਾਹੀਦੀ। ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਜੀ।
ਨਿਰਮਲ ਜੀ, ਤੁਸੀਂ ਪਿੰਡਾਂ ਦੇ ਵਿੱਚ ਗਏ, ਕਿਵੇਂ ਦੇ ਹਾਲਾਤ ਦੇਖੇ, ਕਿਵੇਂ ਦਾ ਮੰਜ਼ਰ ਹੈ?
ਹਾਂਜੀ,
ਲੋਕਾਂ ਕਈ ਤਾਂ ਅਸੀਂ ਵੀ ਦੇਖੇ ਘਰਾਂ ਦੀਆਂ ਦੀਵਾਰਾਂ ਤੱਕ ਜਿਹੜੀਆਂ ਉਹ ਡਿੱਗੀਆਂ।
ਹਾਲਾਤ ਬਹੁਤ ਮਾੜੇ ਜੀ ਪਿੰਡਾਂ।
ਹੂੰ
ਤੇ ਇੱਥੇ ਸਰਕਾਰ ਨੂੰ ਆਉਣਾ ਚਾਹੀਦਾ ਤੇ ਨਾ ਕੋਈ ਵੀ ਫੀਡ ਫੂਡ ਗਾਂਹ ਨਹੀਂ ਜਾ ਰਹੀ ਪਿੰਡਾਂ 'ਚ, ਤੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਕਰਕੇ ਰਾਸ਼ਨ ਗਾਂਹ
ਹੂੰ
ਮੇਨ ਜੀ ਪਹੁੰਚਾਉਣ ਦਾ ਸਾਧਨ ਹੈ ਨਹੀਂਗਾ,
ਪਹੁੰਚਦਾ ਹੋਵੇ।
ਹਾਂ,
ਜਿਵੇਂ ਕਿਸ਼ਤੀਆਂ ਵਗੈਰਾ ਵੀ ਆਮ ਹੀ ਆਪਣੇ ਘਰਾਂ ਚੋਂ ਆਸੇ-ਪਾਸੇ ਲੋਕੀ ਖੇਤਰ ਚੋਂ ਮਾਲ ਲੈ ਕੇ ਆਈ ਜਾਂਦੇ, ਪਰ ਪਹੁੰਚਾਉਣ ਦਾ ਕੋਈ ਸਾਧਨ ਹੈ ਨਹੀਂਗਾ ਜੀ।
ਅੱਗੇ ਕਾਫੀ ਜ਼ਿਆਦਾ ਪਾਣੀ ਹੈ।
ਅੱਗੇ ਬਹੁਤ ਜ਼ਿਆਦਾ ਇਦੋਂ ਵੀ ਵੱਧ ਪੱਧਰ ਆ ਜੀ, ਪਾਣੀ ਛੇ ਛੇ ਫੁੱਟ ਸੱਤ ਪਾਣੀ ਫਿਰਦਾ ਜੀ, ਤੇ ਪਰ ਪਹੁੰਚਾਉਣ ਦਾ ਕੋਈ ਸਾਧਨ ਹੈ ਨਹੀਂਗਾ ਜੀ।
ਹੂੰ
ਹੁਣ ਇਹ ਇਹ ਜੇ ਆਪਾਂ ਇਹ ਚੀਜ਼ ਨੂੰ ਦੇਖੀਏ ਤਾਂ ਇਹ ਏਰੀਆ ਤਾਂ ਪੰਜ ਸਾਲ ਪਿੱਛੇ ਜਾ ਵੜੂਗਾ ਜੀ, ਜੇ ਨਾ ਇਹਦੀ ਕੋਈ ਬਾਂਹ ਫੜੀ ਗਈ ਤਾਂ।
ਹੂੰ ਹੂੰ ਤਾਂ
ਹਾਂਜੀ ਹਾਂਜੀ ਜ਼ਰੂਰ, ਇਹ ਮੇਨ ਟਾਰਗੇਟ ਹੀ ਨੌਜਵਾਨਾਂ ਨੂੰ ਬਣਾਇਆ ਜਾਂਦਾ ਵੀ ਇਹ ਨਸ਼ੇੜੀ ਆ ਜਾਂ ਇਹਨਾਂ ਦੇ ਆਏ ਆ ਜਾਂ ਕਿਸੇ ਤਰ੍ਹਾਂ ਦੇ ਹਰੇਕ ਵਰਗ 'ਚ ਨੌਜਵਾਨ ਨੂੰ ਭੰਡਿਆ ਜਾਂਦਾ।
ਤੇ ਅੱਜ ਨੌਜਵਾਨ ਹੀ ਖੜੇ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਹਰੇਕ ਖੇਤਰ 'ਚੋਂ ਆ ਕੇ ਨੌਜਵਾਨ ਖੜਾ ਜੀ, ਪਰ ਪੰਜਾਬ ਨੇ ਪੰਜਾਬ ਦਾ ਹੀ ਸਾਥ ਦਿੱਤਾ, ਹੋਰ ਆਪਾਂ ਨੂੰ ਕਿਸੇ ਸੂਬੇ ਤੋਂ ਆਸ ਉਮੀਦ ਨਹੀਂ ਲਾਈ ਗਈ।
ਹੂੰ ਤਾਂ ਬਿਲਕੁਲ ਇਹ ਨੌਜਵਾਨ ਨੇ। ਹੋਰ ਤਸਵੀਰਾਂ ਦਿਖਾਵਾਂਗੇ, ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ ਕਿ ਕੀ ਹਾਲਾਤ ਹੈਗੇ ਨੇ। ਫਿਰੋਜ਼ਪੁਰ ਦੇ ਇੱਕ ਸੌ ਸੱਤ ਪਿੰਡ ਨੇ ਜਿਹੜੇ ਪ੍ਰਭਾਵਿਤ ਹੈਗੇ ਨੇ, ਕਈ ਜ਼ਿਲ੍ਹੇ ਹੈਗੇ ਨੇ ਜਿਹੜੇ ਪ੍ਰਭਾਵਿਤ ਹੈਗੇ ਨੇ, ਤਾਂ ਲੋਕ ਪਰੇਸ਼ਾਨ ਹੈਗੇ ਨੇ। ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਤਬਾਹ ਹੋ ਚੁੱਕੀ ਹੋਈ ਹੈ। ਪੰਜਾਬ ਦੇ ਵਿੱਚ ਤਿੰਨ ਲੱਖ ਕਰੀਬ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ, ਜਿਹੜੇ ਆંકੜੇ ਦੱਸੇ ਜਾ ਰਹੇ ਹੈਗੇ ਆ। ਤਾਂ ਹਜ਼ਾਰਾਂ ਲੋਕ ਇਸ ਪਾਣੀ ਦੀ ਚਪੇਟ ਦੇ ਵਿੱਚ ਹੈ ਔਰ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ। ਅੱਜ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਸਤਲੁਜ ਦੀ ਮਾਰ ਪਈ ਹੋਈ ਹੈ ਔਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਬਣੇ ਹੋਏ ਨੇ। ਕਈ ਦਿਨ ਹੋ ਗਏ ਨੇ ਇੱਥੇ ਪਾਣੀ ਖੜੇ ਹੋਏ ਨੂੰ। ਜਦੋਂ ਸਤਲੁਜ ਦਰਿਆ ਦਾ ਪਾਣੀ ਵਧਿਆ ਤਾਂ ਇਸ ਦਾ ਪਿੰਡਾਂ ਦੇ ਵਿੱਚ ਪਾਣੀ ਆਇਆ ਔਰ ਘਰਾਂ ਦੇ ਵਿੱਚ ਪਾਣੀ ਆ ਗਿਆ, ਬੜਾ ਔਖਾ ਹੋਇਆ ਪਿਆ। ਤਾਂ ਸੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਘਰ ਜਿਹੜਾ ਉਹ ਘਿਰਿਆ ਹੋਇਆ ਔਰ ਚਾਰੋਂ ਪਾਸੇ ਪਾਣੀ ਹੈ, ਚਾਰੋਂ ਪਾਸੇ ਇਸ ਘਰ ਦੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਹੈਗਾ। ਕਿਸ਼ਤੀ ਵੀ ਇਹਨਾਂ ਨੇ ਰੱਖੀ ਹੋਈ ਹੈ, ਜਦੋਂ ਬੱਚਿਆਂ ਨੂੰ ਇੱਥੋਂ ਕਿਤੋਂ ਕੱਢਣਾ ਹੁੰਦਾ ਜਾਂ ਕਿਤੇ ਲੈ ਕੇ ਜਾਣਾ ਹੁੰਦਾ ਤਾਂ ਕਿਸ਼ਤੀ ਦੇ ਜ਼ਰੀਏ ਜਿਹੜਾ ਉਹ ਲੈ ਕੇ ਜਾਂਦੇ ਹੈਗੇ। ਤਾਂ ਬਾਹਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿੰਨੇ ਫੁੱਟ ਪਾਣੀ ਜਿਹੜਾ ਉਹ ਬਾਹਰ ਨਜ਼ਰ ਆਉਂਦਾ, ਉਹ ਪੂਰਾ ਘਰ ਜਿਹੜਾ ਉਹ ਪਾਣੀ ਨਾਲ ਭਰਿਆ ਹੋਇਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਹੋਰ ਵੀ ਤਸਵੀਰ ਜਿਹੜੀ ਹੈ ਅਸੀਂ ਦਿਖਾਣੇ ਹੈਗੇ ਆ ਕਿ ਇਸ ਪਾਸੇ ਜਿਹੜਾ ਘਰ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਧਰ ਪਾਣੀ ਜਿਹੜਾ ਉਹ ਭਰਿਆ ਹੋਇਆ, ਸਮਾਨ ਜਿਹੜਾ ਉਹ ਉੱਪਰ ਰੱਖਿਆ ਹੋਇਆ ਤਾਂ ਕਿ ਦਾਣੇ ਜਿਹੜੇ ਆ ਉਹ ਖਰਾਬ ਨਾ ਹੋਣ। ਅੰਦਰ ਜਿਹੜਾ ਪਾਣੀ ਹੈ ਉਹ ਗਿਆ ਚਲਾ ਹੋਇਆ। ਸੁਰਜੀਤ ਜੀ, ਇਹ ਕਦੋਂ ਤੋਂ ਜਿਹੜਾ ਪਾਣੀ ਹੈ ਉਹ ਇੱਥੇ ਆਇਆ ਹੋਇਆ?
ਇਹ ਸੱਤ ਅੱਠ ਦਿਨ ਹੋ ਚੱਲਿਆ।
ਅੱਛਾ।
ਹਾਂਜੀ, ਤੇ ਬਹੁਤ ਪਾਣੀ ਨੇ ਖਰਾਬ ਕੀਤਾ ਜੀ, ਮਹੇ ਕੱਢਿਆ ਬੱਚੇ ਬੱਚੇ ਬਹੁਤ ਮ- ਮਹੇ ਕੱਢੇ ਆ ਤੇ ਬੜੇ ਮੰਦੇ ਹਾਲ ਹੋਏ ਆ।
ਹੂੰ
ਤੇ ਮਹਾਂ ਹੀ ਬ- ਡੰਗਰ ਡੁੰਗਰ ਟਰੈਕਟਰਾਂ ਮਗਰ ਬੰਨ੍ਹ ਕੇ ਧਰੂ ਕੇ ਲਗਾਏ ਆ, ਸਕੂਲ 'ਚ ਡੱਕੇ ਆ ਤੇ ਬੜੇ ਮੁਸ਼ਕਲ ਇੱਥੇ ਆ ਕੇ ਅਸੀਂ ਬੜੇ ਦੁਨੀਆ ਔਖੇ ਬੜੇ ਆ।
ਹਾਂ ਹੂੰ ਤਾਂ ਪੂਰਾ ਘਰ ਜਿਹੜਾ ਪਾਣੀ ਨਾਲ ਘਿਰਿਆ ਹੋਇਆ, ਆਸੇ-ਪਾਸੇ ਵੀ ਸਾਰਾ ਪਾਣੀ ਹੈ।
ਆਸੇ ਪਾਸੇ ਤੋੜ ਪਾਣੀ ਚਾਰ ਚਫੇਰੇ ਕੰਧਾਂ ਦੇ ਨਾਲ ਲੱਗ ਗਿਆ। ਅਸੀਂ ਲ- ਗੱਟੇ ਲਾਉਂਦੇ ਰਹੇ, ਗੱਟਿਆਂ ਨਾਲ ਨਹੀਂ ਰੁਕਿਆ, ਫਿਰ ਵੀ ਅੰਦਰ ਪਾਣੀ ਵੜ ਗਿਆ।
ਹੂੰ ਤਾਂ ਅੰਦਰ ਪਾਣੀ ਵੜ ਚਲਾ ਗਿਆ, ਤਾਂ ਉੱਪਰ ਤਰਪਾਲ ਲਾਈ ਹੋਈ ਆ।
ਤੇ ਅੰਦਰ ਚਲਿਆ ਗਿਆ। ਉੱਤੇ ਤਰਪਾਲ ਕੋਠੇ ਤੇ ਲਾਈ ਆ, ਮੰਜਾ ਪਾਇਆ ਇੱਕ, ਤੇ ਮੀਂਹ ਆਉਂਦਾ ਤਰਪਾਲ ਵੀ ਉੱਡ ਜਾਂਦੀ ਏ। ਕੋਈ ਸਰਕਾਰ ਤਰਪਾਲ ਨਹੀਂ ਦਿੰਦੀ, ਕੋਈ ਕੁਝ ਵੀ ਨਹੀਂ ਦਿੰਦੀ ਸਾਨੂੰ।
ਤਾਂ ਨੌਜਵਾਨ ਵੀ ਤੁਹਾਨੂੰ ਦਿਖਾਣੇ ਹੈਗੇ ਆ, ਨੌਜਵਾਨ ਸੇਵਾ ਕਰ ਰਹੇ ਹੈਗੇ ਆ ਪਿੰਡਾਂ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੈਗੇ ਹੋ, ਕਿਉਂਕਿ ਇਹ ਡਾਂਗਾ ਵੀ ਅੱਜ ਇਸ ਕਰਕੇ ਫੜੀਆਂ ਹੋਈਆਂ ਕਿ ਪਾਣੀ ਦਾ ਪਤਾ ਨਹੀਂ ਲੱਗਦਾ ਕਿ ਕਿੱਥੇ ਪਾਣੀ ਦਾ ਲੈਵਲ ਹੈਗਾ ਔਰ ਕਈ ਵਾਰ ਜਿਹੜਾ ਸੱਪ ਵੀ ਜਿਹੜਾ ਪਾਣੀ ਦੇ ਵਿੱਚ ਆ ਜਾਂਦਾ। ਤਾਂ ਨੌਜਵਾਨ ਸਾਡੇ ਨਾਲ ਮੌਜੂਦ ਹੈਗੇ ਆ, ਕਈ ਵਾਰ ਸੱਪ ਜਿਹੜਾ ਇਸ ਇਲਾਕੇ ਦੇ ਵਿੱਚ ਨਜ਼ਰ ਆ ਜਾਂਦੇ ਆ।
ਹਾਂਜੀ, ਆਮ ਹੀ ਦੇਖੇ ਜਾਂਦੇ ਆ, ਸੱਪ ਤੋਂ ਵਗੈਰਾ ਹੋਰ ਵੀ ਭੈੜੀਆਂ ਚੀਜ਼ਾਂ, ਜਿਵੇਂ ਜੀ ਐਲੀਗੇਟਰ ਤੱਕ ਵੀ ਵੇਖੇ ਗਏ, ਮਗਰਮੱਛ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਆ, ਸਾਰਾ ਕੁਝ ਇੱਥੇ ਦੇਖਿਆ ਗਿਆ ਜੀ।
ਹੂੰ ਹੂੰ
ਤਾਂ ਕਰਕੇ ਵੀ ਆਪਦੀ ਸੇਫਟੀ ਵਾਸਤੇ ਵੀ ਜੋ ਵੀ ਅਸੀਂ ਡਾਂਗਾ ਲਈ ਫਿਰਦੇ ਆ, ਪਰ ਪ੍ਰਸ਼ਾਸਨ ਦੀ ਇੱਥੇ ਨਾਕਾਮੀ ਆ ਵੀ ਕੋਈ ਇੱਥੇ ਨਹੀਂ ਪਹੁੰਚ ਰਿਹਾ।
ਹਾਂ ਹੂੰ ਹੂੰ ਇੱਥੇ ਕਿਹੜੇ ਕਿਹੜੇ ਪਿੰਡ ਹੈ ਜਿਹੜੇ ਘਿਰੇ ਹੋਏ ਆ?
ਵੀ ਅਸੀਂ
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਨਹੀਂ, ਅਸੀਂ ਤਾਂ ਜੀ ਬਾਹਰੋਂ ਸੇਵਾ ਤੇ ਆਏ ਹਾਂ।
ਅੱਛਾ, ਸੇਵਾ ਤੋਂ ਆਏ, ਬਾਹਰੋਂ ਬਾਹਰੋਂ ਸੇਵਾ ਕਰ ਰਹੇ ਹੋ।
ਹਾਂਜੀ, ਸਾਡਾ ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਜੀ।
ਹੂੰ ਹੂੰ ਕੀ ਲੈ ਕੇ ਆਏ ਸੀਗੇ ਇੱਥੇ?
ਤੇ ਅਸੀਂ ਇੱਥੇ ਜੀ ਰਾਸ਼ਨ ਮੰਨ ਕੇ ਚੱਲੋ, ਫੀਡ, ਪਸ਼ੂਆਂ ਦਾ ਚਾਰਾ, ਡੰਗਰ ਜੋ ਵੀ ਹੁੰਦੀ ਆ ਹਨਾ ਆਪ ਨੂੰ ਘਰਾਂ 'ਚ ਵਰਤਣ ਵਾਲੀ ਘਰੇਲੂ ਵਸਤੂ।
ਤੁਸੀਂ ਅੱਗੇ ਹੋ ਕੇ ਆਏ ਹੋਗੇ, ਕਿਵੇਂ ਦੇ ਹਾਲਾਤ ਹੈ? ਜਿੱਦਾਂ ਇਹ ਘਰ ਦੇ ਦਾ ਪੂਰਾ ਆਲਾ ਦੁਆਲਾ ਹੀ ਸਾਰਾ ਪਾਣੀ ਨਾਲ ਹੀ ਘਿਰਿਆ ਹੋਇਆ, ਆਸੇ-ਪਾਸੇ ਸਾਰੇ ਘਰ ਪਾਣੀ ਨਾਲ ਘਿਰੇ ਹੋਏ ਨੇ।
ਬਹੁਤ ਬਹੁਤ ਜ਼ਿਆਦਾ ਹੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਸਕਦੇ ਆਪਾਂ।
ਹੂੰ
ਪਰ ਇੱਥੇ ਬਹੁਤ ਜ਼ਿਆਦਾ ਆਪਾਂ ਦੇਖੀਏ ਪ੍ਰਸ਼ਾਸਨ ਕੋਈ ਕਿਸੇ ਤਰ੍ਹਾਂ ਦੀ ਸਪੋਰਟ ਨਹੀਂ ਗੀ।
ਹੂੰ ਤਾਂ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈਗਾ, ਸਪੋਰਟ ਕਰਨੀ ਚਾਹੀਦੀ। ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਜੀ।
ਨਿਰਮਲ ਜੀ, ਤੁਸੀਂ ਪਿੰਡਾਂ ਦੇ ਵਿੱਚ ਗਏ, ਕਿਵੇਂ ਦੇ ਹਾਲਾਤ ਦੇਖੇ, ਕਿਵੇਂ ਦਾ ਮੰਜ਼ਰ ਹੈ?
ਹਾਂਜੀ,
ਲੋਕਾਂ ਕਈ ਤਾਂ ਅਸੀਂ ਵੀ ਦੇਖੇ ਘਰਾਂ ਦੀਆਂ ਦੀਵਾਰਾਂ ਤੱਕ ਜਿਹੜੀਆਂ ਉਹ ਡਿੱਗੀਆਂ।
ਹਾਲਾਤ ਬਹੁਤ ਮਾੜੇ ਜੀ ਪਿੰਡਾਂ ਤੇ ਇੱਥੇ ਸਰਕਾਰ ਨੂੰ ਆਉਣਾ ਚਾਹੀਦਾ ਤੇ ਨਾ ਕੋਈ ਵੀ ਫੀਡ ਫੂਡ ਗਾਂ ਨਹੀਂ ਜਾ ਰਹੀ ਪਿੰਡਾਂ 'ਚ, ਤੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਕਰਕੇ ਰਾਸ਼ਨ ਗਾਂ
ਹੂੰ ਹੂੰ
ਮੇਨ ਜੀ ਪਹੁੰਚਾਉਣ ਦਾ ਸਾਧਨ ਹੈ ਨਹੀਂ ਗਾ,
ਪਹੁੰਚਦਾ ਹੋਵੇ।
ਹਾਂ,
ਜਿਵੇਂ ਕਿਸ਼ਤੀਆਂ ਵਗੈਰਾ ਵੀ ਆਮ ਹੀ ਆਪਣੇ ਘਰਾਂ 'ਚੋਂ ਆਸੇ ਪਾਸੋਂ ਲੋਕੀ ਖੇਤਰ 'ਚੋਂ ਮਾਲ ਲੈ ਕੇ ਆਈ ਜਾਂਦੇ, ਪਰ ਪਹੁੰਚਾਉਣ ਦਾ ਕੋਈ ਸਾਧਨ ਹੈ ਨਹੀਂ ਗਾ ਜੀ।
ਅੱਗੇ ਕਾਫੀ ਜ਼ਿਆਦਾ ਪਾਣੀ ਹੈ।
ਅੱਗੇ ਬਹੁਤ ਜ਼ਿਆਦਾ ਇਦੋਂ ਵੀ ਵੱਧ ਪੱਧਰ ਆ ਜੀ, ਪਾਣੀ ਛੇ ਛੇ ਫੁੱਟ ਸੱਤ ਪਾਣੀ ਫਿਰਦਾ ਜੀ, ਤੇ ਪਰ ਪਹੁੰਚਾਉਣ ਦਾ ਕੋਈ ਸਾਧਨ ਹੈ ਨਹੀਂ ਗਾ ਜੀ।
ਹੂੰ
ਹੁਣ ਇਹ ਇਹ ਜੇ ਆਪਾਂ ਇਹ ਚੀਜ਼ ਨੂੰ ਦੇਖੀਏ ਤਾਂ ਇਹ ਏਰੀਆ ਤਾਂ ਪੰਜ ਸਾਲ ਪਿੱਛੇ ਜਾ ਵੜੂਗਾ ਜੀ, ਜੇ ਨਾ ਇਹਦੀ ਕੋਈ ਬਾਂਹ ਫੜੀ ਗਈ ਤਾਂ।
ਹੂੰ ਹੂੰ ਤਾਂ
ਹਾਂਜੀ ਹਾਂਜੀ ਜ਼ਰੂਰ, ਇਹ ਮੇਨ ਟਾਰਗੇਟ ਹੀ ਨੌਜਵਾਨਾਂ ਨੂੰ ਬਣਾਇਆ ਜਾਂਦਾ ਵੀ ਇਹ ਨਸ਼ੇੜੀ ਆ ਜਾਂ ਇਹਨਾਂ ਦੇ ਆਏ ਆ ਜਾਂ ਕਿਸੇ ਤਰ੍ਹਾਂ ਦੇ ਹਰੇਕ ਵਰਗ 'ਚ ਨੌਜਵਾਨ ਨੂੰ ਭੰਡਿਆ ਜਾਂਦਾ।
ਤੇ ਅੱਜ ਨੌਜਵਾਨ ਹੀ ਖੜੇ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਹਰੇਕ ਖੇਤਰ 'ਚੋਂ ਆ ਕੇ ਨੌਜਵਾਨ ਖੜਾ ਜੀ, ਪਰ ਪੰਜਾਬ ਨੇ ਪੰਜਾਬ ਦਾ ਹੀ ਸਾਥ ਦਿੱਤਾ, ਹੋਰ ਆਪਾਂ ਨੂੰ ਕਿਸੇ ਸੂਬੇ ਤੋਂ ਆਸ ਉਮੀਦ ਨਹੀਂ ਲਾਈ ਗਈ।
ਹੂੰ ਤਾਂ ਬਿਲਕੁਲ ਇਹ ਨੌਜਵਾਨ ਨੇ, ਹੋਰ ਤਸਵੀਰਾਂ ਦਿਖਾਵਾਂਗੇ, ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ ਕਿ ਕੀ ਹਾਲਾਤ ਹੈਗੇ ਨੇ। ਫਿਰੋਜ਼ਪੁਰ ਦੇ ਇੱਕ ਸੌ ਸੱਤ ਪਿੰਡ ਨੇ ਜਿਹੜੇ ਪ੍ਰਭਾਵਿਤ ਹੈਗੇ ਨੇ, ਕਈ ਜ਼ਿਲ੍ਹੇ ਹੈਗੇ ਨੇ ਜਿਹੜੇ ਪ੍ਰਭਾਵਿਤ ਹੈਗੇ ਨੇ, ਤਾਂ ਲੋਕ ਪਰੇਸ਼ਾਨ ਹੈਗੇ ਨੇ। ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਤਬਾਹ ਹੋ ਚੁੱਕੀ ਹੋਈ ਹੈ। ਪੰਜਾਬ ਦੇ ਵਿੱਚ ਤਿੰਨ ਲੱਖ ਕਰੀਬ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ, ਜਿਹੜੇ ਆંકੜੇ ਦੱਸੇ ਜਾ ਰਹੇ ਹੈਗੇ ਆ। ਤਾਂ ਹਜ਼ਾਰਾਂ ਲੋਕ ਇਸ ਪਾਣੀ ਦੀ ਚਪੇਟ ਦੇ ਵਿੱਚ ਹੈ ਔਰ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।
ਅੱਜ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਸਤਲੁਜ ਦੀ ਮਾਰ ਪਈ ਹੋਈ ਹੈ ਔਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਬਣੇ ਹੋਏ ਨੇ। ਕਈ ਦਿਨ ਹੋ ਗਏ ਨੇ ਇੱਥੇ ਪਾਣੀ ਖੜੇ ਹੋਏ ਨੂੰ। ਜਦੋਂ ਸਤਲੁਜ ਦਰਿਆ ਦਾ ਪਾਣੀ ਵਧਿਆ ਤਾਂ ਇਸ ਦਾ ਪਿੰਡਾਂ ਦੇ ਵਿੱਚ ਪਾਣੀ ਆਇਆ ਔਰ ਘਰਾਂ ਦੇ ਵਿੱਚ ਪਾਣੀ ਆ ਗਿਆ, ਬੜਾ ਔਖਾ ਹੋਇਆ ਪਿਆ। ਤਾਂ ਸੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਘਰ ਜਿਹੜਾ ਉਹ ਘਿਰਿਆ ਹੋਇਆ ਔਰ ਚਾਰੋਂ ਪਾਸੇ ਪਾਣੀ ਹੈ, ਚਾਰੋਂ ਪਾਸੇ ਇਸ ਘਰ ਦੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਹੈਗਾ। ਕਿਸ਼ਤੀ ਵੀ ਇਹਨਾਂ ਨੇ ਰੱਖੀ ਹੋਈ ਹੈ, ਜਦੋਂ ਬੱਚਿਆਂ ਨੂੰ ਇੱਥੋਂ ਕਿਤੋਂ ਕੱਢਣਾ ਹੁੰਦਾ ਜਾਂ ਕਿਤੇ ਲੈ ਕੇ ਜਾਣਾ ਹੁੰਦਾ ਤਾਂ ਕਿਸ਼ਤੀ ਦੇ ਜ਼ਰੀਏ ਜਿਹੜਾ ਉਹ ਲੈ ਕੇ ਜਾਂਦੇ ਹੈਗੇ। ਤਾਂ ਬਾਹਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿੰਨੇ ਫੁੱਟ ਪਾਣੀ ਜਿਹੜਾ ਉਹ ਬਾਹਰ ਨਜ਼ਰ ਆਉਂਦਾ, ਉਹ ਪੂਰਾ ਘਰ ਜਿਹੜਾ ਉਹ ਪਾਣੀ ਨਾਲ ਭਰਿਆ ਹੋਇਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਹੋਰ ਵੀ ਤਸਵੀਰ ਜਿਹੜੀ ਹੈ ਅਸੀਂ ਦਿਖਾਣੇ ਹੈਗੇ ਆ ਕਿ ਇਸ ਪਾਸੇ ਜਿਹੜਾ ਘਰ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਧਰ ਪਾਣੀ ਜਿਹੜਾ ਉਹ ਭਰਿਆ ਹੋਇਆ, ਸਮਾਨ ਜਿਹੜਾ ਉਹ ਉੱਪਰ ਰੱਖਿਆ ਹੋਇਆ ਤਾਂ ਕਿ ਦਾਣੇ ਜਿਹੜੇ ਆ ਉਹ ਖਰਾਬ ਨਾ ਹੋਣ। ਅੰਦਰ ਜਿਹੜਾ ਪਾਣੀ ਹੈ ਉਹ ਗਿਆ ਚਲਾ ਹੋਇਆ। ਸੁਰਜੀਤ ਜੀ, ਇਹ ਕਦੋਂ ਤੋਂ ਜਿਹੜਾ ਪਾਣੀ ਹੈ ਉਹ ਇੱਥੇ ਆਇਆ ਹੋਇਆ?
ਇਹ ਸੱਤ ਅੱਠ ਦਿਨ ਹੋ ਚੱਲਿਆ।
ਅੱਛਾ।
ਹਾਂਜੀ, ਤੇ ਬਹੁਤ ਪਾਣੀ ਨੇ ਖਰਾਬ ਕੀਤਾ ਜੀ। ਮਹੇ ਕੱਢਿਆ, ਬੱਚੇ ਬੱਚੇ ਬਹੁਤ ਮ- ਮਹੇ ਕੱਢੇ ਆ ਤੇ ਬੜੇ ਮੰਦੇ ਹਾਲ ਹੋਏ ਆ।
ਹੂੰ
ਤੇ ਮਹਾਂ ਹੀ ਬ- ਡੰਗਰ ਡੁੰਗਰ ਟਰੈਕਟਰਾਂ ਮਗਰ ਬੰਨ ਕੇ ਧਰੂ ਕੇ ਲਗਾਏ ਆ, ਸਕੂਲ 'ਚ ਡੱਕੇ ਆ ਤੇ ਬੜੇ ਮੁਸ਼ਕਲ ਇੱਥੇ ਆ ਕੇ ਅਸੀਂ ਬੜੇ ਦੁਨੀਆ ਔਖੇ ਬੜੇ ਆ।
ਹਾਂ ਹੂੰ ਤਾਂ ਪੂਰਾ ਘਰ ਜਿਹੜਾ ਪਾਣੀ ਨਾਲ ਘਿਰਿਆ ਹੋਇਆ, ਆਸੇ-ਪਾਸੇ ਵੀ ਸਾਰਾ ਪਾਣੀ ਹੈ।
ਆਸੇ ਪਾਸੇ ਤੋੜ ਪਾਣੀ ਚਾਰ ਚਫੇਰੇ ਕੰਧਾਂ ਦੇ ਨਾਲ ਲੱਗ ਗਿਆ। ਅਸੀਂ ਲ- ਗੱਟੇ ਲਾਉਂਦੇ ਰਹੇ, ਗੱਟਿਆਂ ਨਾਲ ਨਹੀਂ ਰੁਕਿਆ, ਫਿਰ ਵੀ ਅੰਦਰ ਪਾਣੀ ਵੜ ਗਿਆ
ਹੂੰ ਤਾਂ ਅੰਦਰ ਪਾਣੀ ਚਲਾ ਗਿਆ, ਤਾਂ ਉੱਪਰ ਤਰਪਾਲ ਲਾਈ ਹੋਈ ਹੈ।
ਤੇ ਅੰਦਰ ਚਲਿਆ ਗਿਆ। ਉੱਤੇ ਤਰਪਾਲ ਕੋਠੇ ਤੇ ਲਾਈ ਆ, ਮੰਜਾ ਪਾਇਆ ਇੱਕ, ਤੇ ਮੀਂਹ ਆਉਂਦਾ ਤਰਪਾਲ ਵੀ ਉੱਡ ਜਾਂਦੀ ਏ। ਕੋਈ ਸਰਕਾਰ ਤਰਪਾਲ ਨਹੀਂ ਦਿੰਦੀ, ਕੋਈ ਕੁਝ ਵੀ ਨਹੀਂ ਦਿੰਦੀ ਸਾਨੂੰ।
ਹੂੰ ਤਾਂ ਨੌਜਵਾਨ ਵੀ ਤੁਹਾਨੂੰ ਦਿਖਾਣੇ ਹੈਗੇ ਆ, ਨੌਜਵਾਨ ਸੇਵਾ ਕਰ ਰਹੇ ਹੈਗੇ ਆ ਪਿੰਡਾਂ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੈਗੇ ਹੋ ਕਿਉਂਕਿ ਇਹ ਡਾਂਗਾ ਵੀ ਹੱਥ 'ਚ ਇਸ ਕਰਕੇ ਫੜੀਆਂ ਹੋਈਆਂ ਕਿ ਪਾਣੀ ਦਾ ਪਤਾ ਨਹੀਂ ਲੱਗਦਾ ਕਿ ਕਿੱਥੇ ਪਾਣੀ ਦਾ ਲੈਵਲ ਹੈਗਾ ਔਰ ਕਈ ਵਾਰ ਜਿਹੜਾ ਸੱਪ ਵੀ ਜਿਹੜਾ ਪਾਣੀ ਦੇ ਵਿੱਚ ਆ ਜਾਂਦਾ। ਤਾਂ ਨੌਜਵਾਨ ਸਾਡੇ ਨਾਲ ਮੌਜੂਦ ਹੈਗੇ ਆ, ਕਈ ਵਾਰ ਸੱਪ ਜਿਹੜਾ ਇਸ ਇਲਾਕੇ ਦੇ ਵਿੱਚ ਨਜ਼ਰ ਆ ਜਾਂਦਾ।
ਹਾਂਜੀ, ਆਮ ਹੀ ਦੇਖੇ ਜਾਂਦੇ ਆ।
ਹੂੰ
ਸੱਪ ਤੋਂ ਵਗੈਰਾ ਹੋਰ ਵੀ ਭੈੜੀਆਂ ਚੀਜ਼ਾਂ, ਜਿਵੇਂ ਜੀ ਐਲੀਗੇਟਰ ਤੱਕ ਵੀ ਵੇਖੇ ਗਏ, ਮਗਰਮੱਛ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਆ, ਸਾਰਾ ਕੁਝ ਇੱਥੇ ਦੇਖਿਆ ਗਿਆ ਜੀ।
ਹੂੰ
ਤਾਂ ਕਰਕੇ ਵੀ ਆਪਦੀ ਸੇਫਟੀ ਵਾਸਤੇ ਵੀ ਜੋ ਵੀ ਅਸੀਂ ਡਾਂਗਾ ਲਈ ਫਿਰਦੇ ਆ, ਪਰ ਪ੍ਰਸ਼ਾਸਨ ਦੀ ਇੱਥੇ ਨਾਕਾਮੀ ਆ ਵੀ ਕੋਈ ਇੱਥੇ ਨਹੀਂ ਪਹੁੰਚ ਰਿਹਾ।
ਹਾਂ ਹੂੰ ਹੂੰ ਇੱਥੇ ਕਿਹੜੇ ਕਿਹੜੇ ਪਿੰਡ ਆ ਜਿਹੜੇ ਘਿਰੇ ਹੋਏ ਆ?
ਵੀ ਅਸੀਂ
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਨਹੀਂ, ਅਸੀਂ ਤਾਂ ਜੀ ਬਾਹਰੋਂ ਸੇਵਾ ਤੇ ਆਏ ਹਾਂ।
ਅੱਛਾ, ਸੇਵਾ ਤੋਂ ਆਏ, ਬਾਹਰੋਂ ਬਾਹਰੋਂ ਸੇਵਾ ਕਰ ਰਹੇ ਹੋ।
ਹਾਂਜੀ, ਸਾਡਾ ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ ਜੀ।
ਹੂੰ ਹੂੰ ਕੀ ਲੈ ਕੇ ਆਏ ਸੀਗੇ ਇੱਥੇ?
ਤੇ ਅਸੀਂ ਇੱਥੇ ਜੀ।